ਮੇਰਾ ਨਾਮ ਬਲਰਾਜ ਸਿੰਘ।
ਆਰਤੀ ਕੌਰ।
ਨਰਾਇਣ ਸਿੰਘ ਜੀ।
ਹਰਭਜਨ ਕੌਰ।
ਹਰਭਜਨ।
ਮੇਜਰ ਸਿੰਘ।
ਮੇਰਾ ਸਾਰਾ ਜ਼ਿੰਦਗੀ ਮੇਰੇ ਦਿਲ ਵਿੱਚ ਮੈਂ ਪੰਜਾਬ ਵਿੱਚ ਰਹਿਣਾ।
ਫੈਮਿਲੀ ਸਾਡੇ ਨਾਲ ਮੌਜੂਦ ਹੈ ਜੋ ਅੱਜ ਤੋਂ ਛੇ ਸਾਲ ਪਹਿਲੇ ਅਮਰੀਕਾ ਤੋਂ ਪੰਜਾਬ ਆ ਕੇ ਸੈਟਲ ਹੋ ਗਏ, ਜਿਨ੍ਹਾਂ ਨੇ ਆਪ ਵੀ ਇੱਥੇ ਆ ਕੇ ਅੰਮ੍ਰਿਤ ਛਕਿਆ ਤੇ ਆਪਣੇ ਪੁੱਤਰ ਨੂੰ ਵੀ ਅੰਮ੍ਰਿਤ ਛਕਾਇਆ।
ਤੀਰਥ ਸਿੰਘ ਜੱਟ ਪੰਜਾਬ ਦਾ ਆ ਗਿਆ, ਅੱਧੀ ਸਾਰੀ ਖਾ ਗਿਆ, ਬਾਬਾ ਜੀ ਨਾ ਵੇਲਿਆ ਗੁਰੂ ਸਿੱਖ ਬਣ ਗਿਆ। ਵਾਹਿਗੁਰੂ ਤੇਰਾ ਸਭ ਸਦਕਾ, ਵਾਹਿਗੁਰੂ ਤੇਰੀ ਸਭ।
ਅਸੀਂ ਅਸੀਂ ਪੜ੍ਹਦੇ ਆ, ਅ, ਗੁਰਮੁਖੀ ਪੜ੍ਹਦੇ ਆ, ਪਾਠ ਕਰਦੇ ਆ, ਪਰ ਅ, ਜ਼ਿਆਦਾ ਬੋਲਦੇ ਨਹੀਂ।
ਪਹਿਲੇ ਤੁਸੀਂ ਇਹ ਸਾਰੇ ਆਪਣਾ ਆਪਣਾ ਨਾਮ ਦੱਸ ਦਿਓ ਕੈਮਰੇ ਉੱਤੇ।
ਹਾਂਜੀ, ਮੇਰਾ ਨਾਮ ਬਲਰਾਜ ਸਿੰਘ।
ਅ, ਤੁਹਾਡਾ ਨੇਮ?
ਆਰਤੀ ਕੌਰ।
ਇਹਨਾਂ ਦਾ ਨੇਮ ਕੀ ਹੈ?
ਨਰਾਇਣ ਸਿੰਘ ਜੀ।
ਤੁਹਾਡਾ ਨੇਮ ਕੀ ਹੈ? ਆਪਣਾ ਨੇਮ ਦੱਸ ਦਿਓ। ਹਰਭਜਨ ਕੌਰ।
ਹਰਭਜਨ ਕੌਰ।
ਤੁਹਾਡਾ ਨੇਮ ਕੀ ਹੈ?
ਮੇਜਰ ਸਿੰਘ।
ਪਹਿਲੇ ਤਾਂ ਆਪਾਂ ਅ, ਤੁਹਾਡੀ ਜਦੋਂ ਫੈਮਿਲੀ ਦੇਖਦੇ ਆ ਨਾ, ਤਾਂ ਇੱਕ ਬਹੁਤ ਹੀ ਸੋਹਣੀ ਫੈਮਿਲੀ ਹੈ।
ਹਾਂਜੀ।
ਰੱਬ ਤੁਹਾਨੂੰ ਇਦਾਂ ਹੀ ਖੁਸ਼ ਰੱਖਣ। ਤੁਸੀਂ ਪੰਜਾਬ ਕਿਵੇਂ ਆਏ? ਅਮਰੀਕਾ ਰਹਿੰਦੇ ਸੀ, ਪੰਜਾਬ ਕਿਵੇਂ ਆਏ ਪਹਿਲਾਂ?
ਅ, ਮੇਰੀ ਨਾਨੀ ਪੂਰੀ ਹੋਏ, ਅ, ਫਿਰ ਅ, ਮੇਰਾ ਸਾਰਾ ਜ਼ਿੰਦਗੀ ਮੇਰੇ ਦਿਲ ਵਿੱਚ ਮੈਂ ਪੰਜਾਬ ਵਿੱਚ ਰਹਿਣਾ ਉਹਦੇ ਨਾਲ ਸੀ, ਪਰ ਮੇਰਾ ਨਾਨਾ ਜੀ, ਮੇਰਾ ਪਾਪਾ ਜੀ, ਮੈਂ ਕਹਿੰਦੇ ਪਾਪਾ ਜੀ, ਅ, ਸਾਨੂੰ ਸਾਡੇ ਆ ਕਹਿੰਦਾ ਜਦੋਂ ਤੁਸੀਂ ਇੱਥੇ ਆਉਣਾ ਫਿਰ ਮੇਰੇ ਨਾਲ ਆ ਜਾਓ। ਫਿਰ ਮੇਰਾ ਫੈਮਿਲੀ, ਮੇਰੀ ਮੰਮੀ, ਡੈਡੀ, ਬ੍ਰਦਰ, ਸਿਸਟਰ ਸਾਰੇ ਆਏ ਸੀ।
ਤੁਸੀਂ ਆਪਣੇ ਨਾਨਾ ਜੀ ਨਾਲ ਪੰਜਾਬ ਆਏ ਸੀ?
ਹਾਂਜੀ।
ਕ- ਅੱਜ ਤੋਂ ਛੇ ਸਾਲ ਪਹਿਲਾਂ?
ਹਾਂਜੀ।
ਜਦੋਂ ਤੁਸੀਂ ਛੇ ਸਾਲ ਪਹਿਲਾਂ ਪੰਜਾਬ ਆਏ ਸੀ, ਉਦੋਂ ਤੁਸੀਂ ਅੰਮ੍ਰਿਤ ਛਕਿਆ ਹੋਇਆ ਸੀ?
ਨਹੀਂ ਜੀ, ਨਹੀਂ ਜੀ, ਅਮ, ਅੰਮ੍ਰਿਤ ਛਕਿਆ ਅ, ਦੋ ਸਾਲ ਪਹਿਲਾਂ।
ਅੱਛਾ ਜੀ।
ਹਾਂਜੀ।
ਪੰਜਾਬ ਤੋਂ, ਅ- ਅੱਜ ਤੋਂ ਦੋ ਸਾਲ ਪਹਿਲੇ ਅੰਮ੍ਰਿਤ ਛਕਿਆ।
ਹਾਂਜੀ ਹਾਂਜੀ।
ਜਦੋਂ ਤ- ਪਹਿਲੇ ਚਾਰ ਸਾਲ ਤੁਸੀਂ ਇੱਥੇ ਰਹੇ ਪੰਜਾਬ, ਉਸ ਤੋਂ ਬਾਅਦ ਤੁਸੀਂ
ਅਸੀਂ ਅ, ਸਿੱਖੀ ਬਾਰੇ ਸਿੱਖਦੇ ਸੀ।
ਹੂੰ ਹੂੰ
ਹਾਂ, ਸਾਰੇ ਅ, ਸੰਤੀਆ ਅ, ਵਿਚਾਰ, ਸਾਰੇ ਕਹਾਣੀ, ਸਾਰੇ ਪਾਠ ਅ, ਕਰਦੇ ਸੀ, ਅ, ਸਾਰੇ ਗੁਰਦੁਆਰੇ ਨੂੰ ਜਾਂਦੇ ਸੀ। ਹਾਂਜੀ।
ਜਦੋਂ ਤੁਸੀਂ ਗੁਰਦੁਆਰੇ ਜਾਂਦੇ ਸੀਗੇ, ਜਿਵੇਂ ਉੱਥੇ ਲੋਕਾਂ ਨਾਲ ਗੱਲ ਕਰਨੀ ਹੁੰਦੀ ਸੀ ਤਾਂ ਕਿਵੇਂ ਕ- ਗੱਲ ਕਰਦੇ ਸੀ ਉਹਨਾਂ ਨਾਲ?
ਹਾਂਜੀ। Um ਸੇਮ।
ਜਿੱਦਾਂ ਮੇਰੇ ਨਾਲ ਕਰ ਰਹੇ ਹੋ Punjabi.
ਹਾਂਜੀ, same।
ਹੁਣ ਤੁਹਾਨੂੰ ਪੰਜਾਬੀ ਆਂਦੀ ਹੈ?
ਨਹੀਂ ਨਹੀਂ, ਥੋੜੀ ਥੋੜੀ।
ਥੋੜੀ ਥੋੜੀ ਆਂਦੀ ਹੈ, ਫਿਰ ਬੋਲ ਲੈਂਦੇ ਹੋ ਥੋੜੀ ਥੋੜੀ?
ਹਾਂਜੀ। ਹਾਂਜੀ, ਮੈਂ ਅਸੀਂ ਅਸੀਂ ਪੜ੍ਹਦੇ ਆ, ਅ, ਗੁਰਮੁਖੀ ਪੜ੍ਹਦੇ ਆ, ਪਾਠ ਕਰਦੇ ਆ, ਪਰ ਅ, ਜ਼ਿਆਦਾ ਬੋਲਦੇ ਨਹੀਂ।
ਮੈਂ ਦੇਖਿਆ, ਹਾਂ। ਜਿਹੜਾ ਪਾਠ ਹੁੰਦਾ ਉਹ ਪੰਜਾਬੀ ਵਿੱਚ ਕਰਦੇ ਹੋ?
ਹਾਂਜੀ।
ਅੱਛਾ, ਉਹ ਪੰਜਾਬੀ ਪੜ੍ਹ ਲੈਂਦੇ ਹੋ?
ਹਾਂਜੀ।